ਪੰਜਾਬ ਦੇ 50 ਸਭ ਤੋਂ ਤਾਕਤਵਰ ਇਨਸਾਨ ਜਾਂ ਹਸਤੀਆਂ ਕਿਹੜੀਆਂ ਨੇ, ਇੱਕ ਮੈਗਜ਼ੀਨ ਦੇ ਰੂਪ ਦੇ ਵਿੱਚ ਸਾਹਮਣੇ ਆਏ ਨੇ। ਔਰ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖ ਰਹੀਆਂ, ਇਸ ਤੋਂ ਇਲਾਵਾ ਇਸ ਦੇ ਅੰਦਰ ਉਹ 50 ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਇਸ ਵਕਤ ਸਭ ਤੋਂ ਤਾਕਤਵਰ ਮੰਨੇ ਜਾਂਦੇ ਨੇ ਇਸ punjab thinks magazine ਦੇ ਮੁਤਾਬਕ। ਇਹ ਮੈਗਜ਼ੀਨ ਤਿਆਰ ਕਿਹੜੇ ਆਧਾਰ ਦੇ ਉੱਤੇ ਹੋਇਆ? ਚੀਫ ਐਡੀਟਰ ਇਸ ਮੈਗਜ਼ੀਨ ਦੇ ਪ੍ਰੋਫੈਸਰ harjeshwar Singh ਜੀ ਮੇਰੇ ਨਾਲ ਖੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇਸ ਮੈਗਜ਼ੀਨ ਦੇ ਲਿਆਉਣ ਦਾ ਮਕਸਦ ਕੀ ਹੈ ਜਾਂ ਦੱਸਣ ਦਾ ਮਕਸਦ ਕੀ ਹੈ, ਇਹਨੂੰ ਬਣਾਇਆ ਕਿਵੇਂ ਗਿਆ, ਸਾਰੀ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, ਜਿਹੜਾ ਇਹ ਮੈਗਜ਼ੀਨ ਸਾਡੇ ਹੱਥਾਂ ਦੇ ਵਿੱਚ ਆ ਗਿਆ ਪੰਜਾਬ ਥਿੰਕਸ, ਜਿਹੜੀਆਂ ਤਸਵੀਰਾਂ ਨੇ ਇਸ ਵਿੱਚ ਕਿਸਾਨ ਆਗੂਆਂ ਦੀਆਂ ਵੀ, ਸਿਆਸਤਦਾਨਾਂ ਦੀਆਂ ਵੀ, ਬਿਜ਼ਨਸਮੈਨ ਵੀ ਨੇ, ਹੋਰ ਵੀ ਹਸਤੀਆਂ ਨੇ। ਇਸ ਨੂੰ ਸਭ ਤੋਂ ਪਹਿਲਾਂ ਮੈਗਜ਼ੀਨ ਨੂੰ ਬਣਾਉਣ ਦਾ ਆਈਡੀਆ ਕਿਵੇਂ ਦਾ ਸੀ, ਕਿਉਂ ਲੱਗਿਆ ਕਿ 50 ਤਾਕਤਵਰ ਕਿਹੜੇ ਇਸ ਵਕਤ ਲੋਕ ਆ ਪੰਜਾਬ ਦੇ, ਦੱਸਣੇ ਚਾਹੀਦੇ ਲੋਕਾਂ ਨੂੰ?
ਸੰਦੀਪ, ਜਿੱਥੋਂ ਤੱਕ ਆਈਡੀਏ ਦੀ ਗੱਲ ਹੈਗੀ ਆ, ਵੈਸੇ ਇਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਤਾਂ ਕਾਫੀ ਆਪਾਂ ਲਿਸਟਾਂ ਪੜ੍ਹਦੇ ਹੈਗੇ ਆ, ਜਿਵੇਂ ਫੇਮਸ ਅਖਬਾਰ ਆ ਜਾਂ ਨਿਊਜ਼ਪੇਪਰ ਹੈਗੇ ਆ ਜਾਂ ਦੂਸਰੇ ਆਪਣੇ ਮੈਗਜ਼ੀਨ ਆ, ਜਿਵੇਂ ਟਾਈਮ ਮੈਗਜ਼ੀਨ ਹੈਗਾ ਜਾਂ ਆਪਣੇ ਇੰਡੀਆ ਟੁਡੇ ਆ, ਇੰਡੀਅਨ ਐਕਸਪ੍ਰੈਸ ਆ। ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ ਆਮ ਤੌਰ ਤੇ ਲਿਸਟਾਂ ਇਸ ਤਰ੍ਹਾਂ ਦੀਆਂ ਹੁੰਦੀਆਂ। ਤੇ ਉਸ ਨੂੰ ਦੇਖ ਕੇ ਹੀ ਪਿੱਛੇ ਜਿਹੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਟੌਪ 100 ਪੀਪਲ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਆਇਆ ਸੀਗਾ। ਤੇ ਉਹਨੂੰ ਵੇਖ ਕੇ ਸਾਨੂੰ ਆਈਡੀਆ ਆਇਆ ਸੀ ਵੀ ਕਿਉਂ ਨਾ ਇਹ 50 ਜਿਹੜੇ ਹੈਗੇ ਆ, ਪੰਜਾਬ ਦੇ ਸਭ ਤੋਂ ਜਿਹੜੇ ਪਾਵਰਫੁਲ ਬੰਦੇ ਹੈਗੇ ਆ, ਉਹਨਾਂ ਦੀ ਇੱਕ ਲਿਸਟ ਬਣਾਈ ਜਾਵੇ। ਤੇ ਉਹ ਫਿਰ ਅਸੀਂ ਇੱਕ ਆਪਣੀ ਇੱਕ ਟੀਮ ਬਣਾਈ। ਟੀਮ ਨੂੰ ਅਸੀਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਪੰਜਾਬ ਦੇ ਅਲੱਗ-ਅਲੱਗ ਸ਼ੋਬਿਆਂ ਨਾਲ ਜਿਹੜੇ ਵਾਬਸਤਾ ਹੈਗੇ ਆ, ਚਾਹੇ ਉਹ ਪੋਲਿਟਿਕਸ ਨਾਲ ਆ, ਚਾਹੇ ਬਿਊਰੋਕ੍ਰੇਸੀ ਦੇ ਨਾਲ ਆ, ਚਾਹੇ ਉਹ ਸਿਵਲ ਸਰਵੈਂਟਸ ਹੈਗੇ ਆ, ਚਾਹੇ ਉਹ ਆਪਣੇ ਐਕਟਿਵਿਸਟ ਹੈਗੇ ਆ, ਚਾਹੇ ਉਹ ਇੰਡਸਟਰੀਲਿਸਟ ਹੈਗੇ ਆ, ਬਹੁਤ ਸਾਰੇ ਲੋਕਾਂ ਦੇ ਨਾਲ ਅਸੀਂ ਅਕੈਡਮਿਕਸ ਦੇ ਲੋਕਾਂ ਦੇ ਨਾਲ ਵੀ, ਜਰਨਲਿਸਟ ਦੇ ਨਾਲ ਵੀ ਇੱਕ ਡਿਸਕਸ਼ਨ ਕੀਤੀ, ਉਹਨਾਂ ਤੋਂ ਉਹਨਾਂ ਦੀਆਂ ਟੌਪ 10 ਲਿਸਟਾਂ ਮੰਗਾਈਆਂ। ਐਂਡ ਫਿਰ ਅਸੀਂ ਤਕਰੀਬਨ ਸਾਰੇ ਹੀ ਸ਼ੋਬੇ, ਇਹ ਜਿਹੜੀ ਖਾਸ ਕਰਕੇ ਜਿਹੜੀ ਆਪਾਂ ਲਿਸਟ ਬਣਾਈ ਆ, ਇਹਦੇ ਵਿੱਚ ਸਾਡੀ ਇਹ ਸਮਝ ਹੈਗੀ ਆ ਕਿ ਜਿਹੜੀ ਪਾਵਰ ਹੈਗੀ ਆ, ਇਹ 360 ਡਿਗਰੀ ਤੇ ਹੁੰਦੀ ਹੈਗੀ ਆ। ਇਹ ਕਿਸੇ ਵੀ ਇੱਕ ਖਾਸ ਸ਼ੋਬੇ ਦੇ ਵਿੱਚ ਨਹੀਂ ਹੁੰਦੀਗੀ। ਇਹ ਜ਼ਿਆਦਾਤਰ ਲੋਕ ਇਹਨੂੰ ਸਮਝ ਲੈਂਦੇ ਕਿ ਪਾਵਰ ਜਿਹੜੀ ਹੈਗੀ ਉਹ ਸਿਰਫ ਪੋਲੀਟੀਸ਼ੀਅਨਾਂ ਕੋਲ ਹੀ ਹੁੰਦੀ ਆ ਜਾਂ ਪੁਲਿਸ ਕੋਲੇ ਜਾਂ ਬਿਊਰੋਕਰੇਟਸ ਕੋਲੇ ਹੁੰਦੀ ਆ, ਪਰ ਸਾਡੀ ਸਮਝ ਤਾਂ ਇਹ ਬਣਦੀ ਹੈਗੀ ਆ ਕਿ ਜਿਹੜੀ ਪਾਵਰ ਹੈਗੀ ਆ, ਇਹ ਕਿਸੇ ਕੋਲੇ ਵੀ ਹੋ ਸਕਦੀ ਹੈਗੀ ਆ।
ਆਮ ਤੌਰ ਤੇ ਗੱਲ ਵੀ ਕਹੀ ਜਾਂਦੀ ਹੈ ਕਿ ਜਿਹਦੇ ਕੋਲ ਪੈਸਾ ਵੀ ਚੰਗਾ ਉਹਦੀ ਵੀ ਤੂਤੀ ਬੋਲਦੀ ਹੁੰਦੀ ਹੈ।
ਇਹ ਇਹ ਮੀਡੀਆ ਦੇ ਬਿਲਕੁਲ ਬਿਲਕੁਲ, ਕੈਪੀਟਲ ਦੇ ਕੋਲੇ ਜਿਹੜੇ ਹੈਗੇ ਆ, ਪੂੰਜੀਪਤੀ ਹੈਗੇ ਆ, ਉਹਨਾਂ ਦੇ ਕੋਲੇ ਪਾਵਰ ਹੁੰਦੀ ਆ। ਐਕਟਿਵਿਸਟ ਜਿਹੜੇ ਹੁੰਦੇ ਆ, ਫੋਰ ਐਗਜ਼ਾਮਪਲ ਪੰਜਾਬ ਦੇ ਵਿੱਚ ਫਾਰਮਰ ਐਕਟਿਵਿਸਟ ਜਿਹੜੇ ਹੈਗੇ ਆ ਬਹੁਤ ਪਾਵਰਫੁਲ ਆ, ਫਾਰਮਰ ਯੂਨੀਅਨ ਪਾਵਰਫੁਲ ਹੈਗੀਆਂ। ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਆ, ਬਾਬੇ ਹੈਗੇ ਆ, ਉਹਨਾਂ ਦੇ ਕੋਲੇ ਪਾਵਰ ਆ। ਆਪਾਂ ਦੇਖਦੇ ਆ ਕਿ ਇਲੈਕਸ਼ਨਾਂ ਦੇ ਵਿੱਚ ਉਹ ਮਤਲਬ VOTING ਨੂੰ ਪ੍ਰਭਾਵਿਤ ਕਰਦੇ ਆ, ਹੋਰ ਤਰੀਕੇ ਨਾਲ ਵੀ ਉਹਨਾਂ ਦੇ ਬਹੁਤ ਸਾਰੇ ਸ਼ਰਧਾਲੂ ਹੁੰਦੇ ਆ। ਇਹ ਤਰ੍ਹਾਂ ਬਹੁਤ ਸਾਰੀਆਂ, ਜਿਵੇਂ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਡਿਜੀਟਲ ਮੀਡੀਆ ਆ ਗਿਆ, ਇਹ 'ਚ ਬਹੁਤ ਸਾਰੀਆਂ ਮੀਡੀਆ ਪਰਸਨੈਲਿਟੀਜ਼ ਹੈਗੀਆਂ ਜਿਨ੍ਹਾਂ ਦੀ ਰੋਜ਼ ਲੋਕ ਜਿਨ੍ਹਾਂ ਨੂੰ ਸੁਣਦੇ ਆ ਤੇ ਲੱਖਾਂ ਦੇ ਵਿੱਚ ਉਹਨਾਂ ਨੂੰ ਲੋਕ ਸੁਣਦੇ ਆ, ਉਹਨਾਂ ਦਾ ਵੀ ਇੱਕ ਇਨਫਲੂਐਂਸ ਜਾਂ ਪਾਵਰ ਜਿਹੜੀ ਹੈਗੀ ਹੈਗੀ ਹੈ। ਸੋ ਅਸੀਂ ਇੱਕ ਤਰੀਕੇ ਨਾਲ ਉਹ ਕੋਸ਼ਿਸ਼ ਕੀਤੀ ਹੈ ਕਿ ਅਲੱਗ-ਅਲੱਗ ਸ਼ੋਬਿਆਂ ਤੋਂ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਲਿਸਟ ਕੀਤਾ ਜਾਵੇ ਤੇ ਫਿਰ ਉਹਨਾਂ ਨੂੰ ਰੈਂਕਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਇਹਦੇ ਵਿੱਚ ਅਸੀਂ ਕੋਈ ਜਿਹੜਾ ਕੁਝ ਖਾਸ ਚੀਜ਼ ਨੂੰ ਧਿਆਨ 'ਚ ਰੱਖਿਆ ਹੈਗਾ, ਇਹਦੇ ਵਿੱਚ ਅਸੀਂ ਇਸ ਨੂੰ ਦੇਖਿਆ ਕਿ ਜਿਹੜੇ ਲੋਕਾਂ ਕੋਲੇ ਆਰਗੇਨਾਈਜ਼ਡ ਪਾਵਰ ਆ ਜਾਂ ਜਥੇਬੰਦੀ ਦੀ ਪਾਵਰ ਹੈਗੀ ਆ, ਉਸ ਨੂੰ ਜ਼ਿਆਦਾ ਅਸੀਂ ਅਹਿਮੀਅਤ ਦਿੱਤੀ ਹੈਗੀ ਆ ਇੰਡੀਵਿਜੂਅਲਸ ਦੇ ਮੁਕਾਬਲੇ। ਜਿਵੇਂ ਫੋਰ ਐਗਜ਼ਾਮਪਲ ਆਪਾਂ ਜੇ example ਕਰਨਾ ਹੋਵੇ ਕਿ ਜੇ ਕੋਈ ਫਾਰਮਰ ਯੂਨੀਅਨ ਦਾ ਲੀਡਰ ਹੈਗੇ ਆ, ਉਹ ਉਸ ਦੇ ਕੋਲੇ, ਕਿਉਂਕਿ ਉਹਦੇ ਕੋਲ ਯੂਨੀਅਨ ਦੀ ਪਾਵਰ ਹੈਗੀ ਆ ਤੇ ਉਹਦੀ ਰੈਂਕਿੰਗ ਉੱਪਰ ਹੋਊਗੀ ਬਵਸਤਾ ਉਸ ਤਰ੍ਹਾਂ ਦੇ ਕਿ ਇਨਫਲੂਐਂਸਰ ਦੇ, ਜਿਹੜਾ ਕਿ ਸਿਰਫ ਇੱਕ ਇੰਡੀਵਿਜੂਅਲ ਹੈਗਾ ਤੇ ਜਿਹੜਾ ਚਾਹੇ ਸੋਸ਼ਲ ਮੀਡੀਆ ਤੇ ਜ਼ਿਆਦਾ ਮਕਬੂਲ ਹੋ ਸਕਦਾ। ਸੋ ਦੂਸਰੀ ਗੱਲ ਅਸੀਂ ਇਹ 'ਚ ਧਿਆਨ ਰੱਖੀ ਹੈ ਕਿ ਜਿਨ੍ਹਾਂ ਦੇ ਕੋਲੇ ਸਰਕਾਰ ਦੀ ਪਾਵਰ ਹੈਗੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਕੰਪੈਰੀਟਿਵਲੀ ਜਿਹੜੇ ਬੰਦੇ ਹੈਗੇ ਆਪੋਜੀਸ਼ਨ ਆ ਉਹਨਾਂ ਦੇ ਮੁਕਾਬਲੇ ਇਹਨਾਂ ਨੂੰ ਉੱਪਰ ਉੱਪਰ ਕੀਤਾ ਗਿਆ ਹੈਗਾ। ਤੇ ਇੱਕ ਤੀਸਰੀ ਗੱਲ ਅਸੀਂ ਧਿਆਨ 'ਚ ਰੱਖਿਆ ਕਿ ਜਿਨ੍ਹਾਂ ਦੇ ਕੋਲੇ ਲੋਕ ਹੈਗੇ ਆ, ਫੋਰ ਐਗਜ਼ਾਮਪਲ Sukhir Badal ਹੈਗੀ ਆ, ਜਿਨ੍ਹਾਂ ਕੋਲੇ ਕਈ ਤਰ੍ਹਾਂ ਦੀ ਪਾਵਰ ਹੈਗੀ ਆ, ਜਿਨ੍ਹਾਂ ਕੋਲੇ ਪੋਲੀਟੀਕਲ ਪਾਵਰ ਹੈਗੀ ਆ, ਉਹਨਾਂ ਕੋਲੇ ਇੱਕ ਆਪਣਾ ਇੱਕ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਆ, ਉਹਦੇ ਉਹ ਹੈੱਡ ਹੈਗੇ ਆ, ਉਹਨੂੰ ਉਹ ਡੋਮੀਨੇਟ ਕਰਦੇ ਆ। ਇਸ ਤੋਂ ਇਲਾਵਾ ਉਹਨਾਂ ਕੋਲੇ ਬਿਜ਼ਨਸਮੈਨ, ਵੱਡੇ ਬਿਜ਼ਨਸਮੈਨ ਆ ਤੇ ਰਿਲੀਜਨ ਦੀ ਪਾਵਰ ਵੀ ਆ। ਸੋ ਜਿਨ੍ਹਾਂ ਦੇ ਕੋਲੇ ਇੱਕ ਤੋਂ ਵੱਧ ਸ਼ੋਬਿਆਂ ਦੇ ਵਿੱਚ ਪਾਵਰ ਹੈਗੀ ਆ, ਉਹਨਾਂ ਨੂੰ ਇਸ ਲਿਸਟ ਤੇ ਕੰਪੈਰੀਟਿਵਲੀ ਅਸੀਂ ਉੱਪਰ ਰੱਖਿਆ ਹੈਗਾ।
ਇਸ ਤਰ੍ਹਾਂ ਦੇ ਜਿਹੜੇ ਮੈਗਜ਼ੀਨ ਆਉਂਦੇ ਆ, ਹਰੇਕ ਦੀ ਆਪਣੇ ਆਪਣਾ ਇੱਕ ਖਾਸ ਪਰਪਸ ਹੁੰਦਾ ਹੈ। ਇਸ ਮੈਗਜ਼ੀਨ ਨੂੰ ਬਣਾਉਣ ਤੋਂ ਬਾਅਦ ਜਾਂ ਬਣਾਉਂਦਿਆਂ ਹੋਇਆਂ ਜਾਂ ਹੁਣ ਪ੍ਰਤੀਕਿਰਿਆ ਲੋਕਾਂ ਦੀ ਵੀ ਆਉਣੀ ਹੈ, ਕਈਆਂ ਨੂੰ ਹੋ ਸਕਦਾ ਕਿਸੇ ਲਈ ਪਹਿਲੇ ਟੌਪ 10 'ਚ ਜਿਹੜੇ ਤੁਸੀਂ ਰੱਖੇ ਆ, ਕਿਸੇ ਨੂੰ ਨਾ ਉਸ ਢੰਗ ਨਾਲ ਸ਼ੋਭਦੇ ਹੋਣ ਜਾਂ ਨਾ ਚੰਗੇ ਲੱਗਦੇ ਹੋਣ, ਪਰ ਉਹ ਵੀ ਤੁਸੀਂ ਰੱਖੇ ਆ। ਤੁਸੀਂ ਕਿੰਨੇ ਕੁ ਗਰੁੱਪ ਬੰਦਿਆਂ ਨੂੰ ਅਪਰੋਚ ਕੀਤੀ ਕਿ ਇਹਦੀ ਰੈਂਕਿੰਗ ਕਰੋ? ਕਿੰਨੇ ਕੁ ਲੋਕ ਸੀਗੇ ਉਹ?
ਸੰਦੀਪ, ਇਹਨਾਂ ਨੂੰ ਜੇ ਤੁਸੀਂ ਇਹ ਘੱਟੋ ਘੱਟ ਵੀ 100 ਤੋਂ ਵੱਧ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਅਸੀਂ ਇਹ ਗੱਲਬਾਤ ਕੀਤੀ ਹੈਗੀ ਹੈ ਐਂਡ ਹਰ ਬੰਦੇ ਦਾ ਅਲੱਗ-ਅਲੱਗ ਵਿਊ ਹੈਗਾ। ਵੇਖੋ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਆਪਦੇ ਵੱਲੋਂ ਇਮਾਨਦਾਰੀ ਦੇ ਨਾਲ ਹੋਵੇ, ਇੱਕ ਕੰਸੈਂਸਸ ਜਿੰਨਾ ਬਿਲਡ ਹੋ ਸਕਦਾ। ਬਟ ਆਪਾਂ ਜੇ ਵੇਖੀਏ, ਪਾਵਰ ਦੀ ਕੋਈ ਵੀ ਲਿਸਟ ਜਿਹੜੀ ਬਣਾਉਣੀ ਹੈ, ਇਹ ਸਭ ਤੋਂ ਮੈਨੂੰ ਲੱਗਦਾ ਕਿ ਸਭ ਤੋਂ ਮੁਸ਼ਕਿਲ ਕੰਮ ਹੁੰਦਾ ਹੈ, ਕਿਉਂਕਿ ਪਾਵਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਦਿਸਦੀ ਨਹੀਂ ਗੀ, ਇਹ ਪਰਸੈਪਸ਼ਨ ਤੇ ਬੇਸਡ ਹੁੰਦੀ ਹੈ। ਇਹੀ ਲਿਸਟ ਜੇ ਆਪਾਂ ਸਭ ਤੋਂ ਜ਼ਿਆਦਾ ਪੂੰਜੀਪਤੀਆਂ ਦੀ ਗੱਲ ਕਰਨੀ ਹੋਵੇ ਪੰਜਾਬ ਦੀ, ਮੈਨੂੰ ਲੱਗਦਾ ਕੰਪੈਰੀਟਿਵਲੀ ਸੌਖੀ ਹੋ ਜਾਊਗੀ, ਸਭ ਤੋਂ ਧਨਾਢ ਬੰਦੇ ਕਿਹੜੇ ਆ ਜਾਂ ਜਿਹੜੇ ਸਭ ਤੋਂ ਜ਼ਿਆਦਾ ਇਨਫਲੂਐਂਸਰ ਵੱਡੇ ਹੈਗੇ ਆ, ਉਹਨਾਂ ਦਾ ਤੁਸੀਂ ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਦਾ ਦੇਖ ਸਕਦੇ ਆ ਵੀ ਕਿਹਨੂੰ ਜ਼ਿਆਦਾ ਇਨਫਲੂਐਂਸ ਹੈਗਾ, ਜਿਹਦੇ ਲਾਈਕਸ ਹੈਗੇ ਆ। ਬਟ ਇਹ ਲਿਸਟ ਜਿਹੜੀ ਬਣਾਉਣੀ ਆ, ਕਾਫੀ ਇਹ ਮੁਸ਼ਕਿਲ ਵੀ ਸੀਗੀ। ਤੇ ਇਹ ਇਸ ਦੇ ਨਾਲ ਹੀ ਜਿਹੜੀ ਦੂਸਰੀ ਗੱਲ ਵੱਡੀ ਹੈਗੀ ਆ ਕਿ ਪਾਵਰ ਜਿਹੜੀ ਹੈ ਹਮੇਸ਼ਾ ਚੇਂਜ ਹੁੰਦੀ ਰਹਿੰਦੀ ਆ। ਇਹ ਇਸ ਵੇਲੇ ਜੋ ਸਾਨੂੰ ਲੱਗਦਾ, ਜਦੋਂ ਪ੍ਰਿੰਟ ਹੋ ਰਹੀ ਸੀ ਕਿਤਾਬ ਜਾਂ ਮੈਗਜ਼ੀਨ ਪ੍ਰਿੰਟ ਹੋ ਰਿਹਾ ਸੀਗਾ, ਉਸ ਟਾਈਮ ਤੇ ਸਾਨੂੰ ਜਿਹੜਾ ਲੱਗ ਰਿਹਾ ਹੈਗਾ ਕਿ ਜਿਹੜੇ ਬੰਦੇ ਸ਼ਾਇਦ ਸਭ ਤੋਂ 50 ਪਾਵਰਫੁਲ ਹੈਗੇ ਆ, ਇਹ ਹੋ ਸਕਦਾ ਕਿ ਇਹ ਹੁਣ ਜੇ ਅੱਜ ਬਣਾਈਏ ਲਿਸਟ, ਹੋ ਸਕਦਾ ਇਹ 'ਚੋਂ ਬਹੁਤ ਸਾਰੇ ਲੋਕ ਚੇਂਜ ਵੀ ਹੋ ਜਾਣ।
ਇਹਦਾ ਤੁਸੀਂ ਟਾਈਮ ਪੀਰੀਅਡ ਕੀ ਰੱਖਿਆ ਇਹਦਾ ਕਿ ਇਹੀ ਬੰਦੇ ਆ 50 ਜਿਹੜੇ ਸਭ ਤੋਂ ਤਾਕਤਵਰ ਹੈ?
ਇਹ ਸਾਡੇ ਵੱਲੋਂ ਉੱਥੇ ਜਦੋਂ ਪ੍ਰਿੰਟ ਵਿੱਚ ਗਈ ਆ ਮੈਗਜ਼ੀਨ ਜਿਹੜਾ ਹੈਗਾ, ਇਹ ਅਪ੍ਰੈਲ ਦੇ ਮਿਡ ਦੇ ਵਿੱਚ ਗਿਆ, ਸਮਝ ਲਓ ਜੋ ਉਸ ਟਾਈਮ ਦੇ ਉੱਪਰ ਜੋ ਸਾਨੂੰ ਲੱਗ ਰਿਹਾ ਸੀਗਾ ਕਿ ਸਭ ਤੋਂ ਪਾਵਰਫੁਲ 50 ਬੰਦੇ ਹੈਗੇ ਆ, ਇਹ ਉਹਨਾਂ ਦੀ ਲਿਸਟ ਹੈਗੀ ਆ। ਹੋ ਸਕਦਾ ਜੇ ਅੱਜ ਤੋਂ 2 ਮਹੀਨੇ ਬਾਅਦ ਇਹ ਲਿਸਟ ਕੱਢੀ ਜਾਵੇ ਤੇ ਡਿਫਰੈਂਟ ਹੋ ਸਕਦੀ ਆ, ਸਾਲ ਬਾਅਦ ਹੋਰ ਅਲੱਗ ਹੋ ਸਕਦੀ ਆ, ਅੱਜ ਤੋਂ ਇੱਕ ਸਾਲ ਪਹਿਲਾਂ ਕੱਢੀ ਗਈ ਹੋਵੇ ਤਾਂ ਇਹ ਅਲੱਗ ਹੋ ਸਕਦੀ ਆ।
ਵੀ ਇਹ ਵੀ ਹੋ ਸਕਦਾ ਕਿ ਜਿਹੜੇ ਪਹਿਲੇ 10 ਨਜ਼ਰ ਆ ਰਹੇ ਨੇ, ਉਹ ਕਿਤੇ ਪਹਿਲੇ 50 'ਚ ਵੀ ਨਜ਼ਰ ਨਾ ਆਉਣ ਕੱਲ੍ਹ ਨੂੰ।
ਹਾਂ, ਬਿਲਕੁਲ, ਡੈਫੀਨਿਟਲੀ। ਫੋਰ ਐਗਜ਼ਾਮਪਲ ਜੇ ਕੋਈ ਜਿਹੜੇ ਹੈਗੇ ਆ ਟੌਪ ਦੇ ਵਿੱਚ ਹੈਗੇ ਆ, ਫੋਰ ਐਗਜ਼ਾਮਪਲ ਸੀਐਮ ਆ, ਕੱਲ੍ਹ ਨੂੰ ਹਾਰ ਜਾਂਦੇ ਜਾਂ ਆਪਣੀ ਗੱਦੀ ਤੋਂ ਲੱਥ ਜਾਂਦੇ ਹੈਗੇ ਆ, ਤੇ ਉਹ ਪਿੱਛੇ ਵੀ ਜਾ ਸਕਦੇ ਲਿਸਟ ਦੇ ਵਿੱਚ। ਜੇ ਫੋਰ ਐਗਜ਼ਾਮਪਲ ਪਿਛਲੇ ਸੀਐਮ ਕੈਪਟਨ ਅਮਰਿੰਦਰ ਸਿੰਘ, ਅੱਜ ਤੋਂ ਜੇ ਆਪਾਂ 3 ਸਾਲ ਪਹਿਲਾਂ, 4 ਸਾਲ ਪਹਿਲਾਂ ਬਣਾਏ ਹੁੰਦੀ ਤੇ ਕਿਉਂਕਿ ਹੀ ਵਾਸ ਦਾ ਸੀਐਮ, ਉਹ ਨੰਬਰ 1 ਤੇ ਹੋਣੇ ਸੀਗੇ, ਅੱਜ ਲਿਸਟ ਤੇ ਬਹੁਤ ਥੱਲੇ ਹੈਗੇ ਆ।
ਕਈ ਵਾਰੀ ਇਹ ਵੀ ਹੋ ਜਾਂਦਾ ਨਾ ਕਿ ਜਦੋਂ ਇਸ ਤਰ੍ਹਾਂ ਦੀਆਂ ਸੂਚੀਆਂ ਆਉਂਦੀਆਂ, ਚਾਹੇ ਨੈਸ਼ਨਲ ਪੱਧਰ ਤੇ ਜਾਂ ਸੂਬਾ ਪੱਧਰ ਦੇ ਉੱਤੇ, ਕਈ ਵਾਰੀ ਜਿਹੜੇ ਆਰਗੇਨਾਈਜ਼ਰ ਹੁੰਦੇ ਆ ਜਾਂ ਮੈਗਜ਼ੀਨ ਚਲਾਉਣ ਵਾਲੀ ਸੰਪਾਦਕੀ ਬੋਰਡ ਹੁੰਦਾ ਹੈ, ਕਈ ਵਾਰੀ ਹੁੰਦਾ ਕਿ ਚੱਲ ਆਹ ਬੰਦਾ ਸਾਡੇ ਤੋਂ ਨਾਰਾਜ਼ ਨਾ ਹੋ ਜਾਏ ਕਿ ਮੇਰਾ 50 'ਚ ਤੁਸੀਂ ਨਾਮ ਨਹੀਂ ਪਾਇਆ, ਕਿਸੇ ਨੂੰ ਖੁਸ਼ ਕਰਨ ਵਾਸਤੇ ਤਾਂ ਨਹੀਂ ਕਿਸੇ ਦਾ ਨਾਮ ਪਾਤਾ ਵਿੱਚ?
ਸੰਦੀਪ, ਕੋਸ਼ਿਸ਼ ਸਾਡੇ ਵੱਲੋਂ ਇਮਾਨਦਾਰੀ ਕੋਸ਼ਿਸ਼ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈਗੀ ਹੈ ਕਿ ਅਸੀਂ ਮਤਲਬ ਆਪਦਾ ਜਿਹੜਾ ਬਾਇਸ ਆ ਉਹਨੂੰ ਸਾਈਡ ਤੇ ਰੱਖ ਕੇ ਇਹ ਕਰੀ ਜਾਵੇ, ਪਰ ਇਹ ਮਤਲਬ ਅਸੀਂ ਵੀ ਇਨਸਾਨ ਹੈਗੇ ਆ ਤੇ ਉਹ ਕਈ ਵਾਰ ਇਨਐਡਵਰਟੈਂਟਲੀ ਵੀ ਆਪਣਾ ਜਿਹੜਾ ਹੈਗਾ ਜਿਹੜਾ ਬਾਇਸ ਹੈਗਾ ਉਹ ਤੁਹਾਡੇ ਵਿੱਚ ਆ ਜਾਂਦਾ ਹੈਗਾ। ਮੈਂ ਇਸ ਗੱਲ ਤੋਂ ਮੁਨੱਕਰ ਨਹੀਂ ਹੈਗਾ ਕਿ ਤੁਹਾਡਾ ਬਾਇਸ ਵਿੱਚ ਨਹੀਂ ਆ ਸਕਦਾ, ਪਰ ਸਾਡੇ ਵੱਲੋਂ ਕੋਸ਼ਿਸ਼ ਇਹੀ ਕੀਤੀ ਗਈ ਹੈ ਕਿ ਅਸੀਂ ਮਤਲਬ ਬਿਨਾਂ ਕਿਸੇ ਝੁਕਾਅ ਤੋਂ, ਬਿਨਾਂ ਕਿਸੇ ਪ੍ਰੈਸ਼ਰ ਤੋਂ ਆਪਦੇ ਵੱਲੋਂ ਇਮਾਨਦਾਰੀ ਦੇ ਨਾਲ ਇਹ ਕੋਸ਼ਿਸ਼ ਕਰੀਏ।
ਇਹ ਜਿਹੜਾ ਮੈਗਜ਼ੀਨ ਦਾ ਤੁਸੀਂ ਰੂਪ ਦਿੱਤਾ ਹੈ ਪੰਜਾਬ ਥਿੰਕਸ ਦਾ, ਇਹ ਕੰਟੀਨਿਊ ਰਹੇਗਾ? ਕਦੋਂ ਤੱਕ ਆਉਂਦੇ ਰਹਿਣਗੇ? ਕਿੰਨੇ ਪੀਰੀਅਡ ਬਾਅਦ ਤੁਸੀਂ ਇਹ ਕੱਢਣਾ ਮੈਗਜ਼ੀਨ?
ਇਹ ਅਜੇ ਸੰਦੀਪ ਸਟਾਰਟ ਕੀਤਾ ਹੈਗਾ ਅਸੀਂ। ਦੇਖਾਂਗੇ ਕਿ ਆਪਣੇ ਆਡੀਅੰਸ ਦਾ ਇਹਦੇ ਬਾਰੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਤੀਕਰਮ ਆਉਂਦਾ ਹੈਗਾ, ਉਸ ਤੋਂ ਬਾਅਦ ਡਿਸਾਈਡ ਕਰਾਂਗੇ। ਬਟ ਅਸੀਂ ਇਹ ਸੋਚਿਆ ਘੱਟੋ ਘੱਟ ਜਿਹੜਾ ਟੌਪ 50 ਦੀ ਲਿਸਟ ਹੈਗੀ ਆ, ਇਹ ਹਰ ਸਾਲ ਅਸੀਂ ਕੱਢਿਆ ਕਰਾਂਗੇ ਇਹ ਮਾਰਚ ਅਪ੍ਰੈਲ ਦੇ ਮਹੀਨੇ ਦੇ ਵਿੱਚ, ਤਾਂ ਕਿ ਅਗਲੇ ਸਾਲ ਆਪਾਂ ਦੇਖਾਂਗੇ ਕਿ ਇਹਦੇ ਵਿੱਚ ਕੀ ਚੇਂਜਸ ਆ ਸਕਦੀਆਂ ਹੈਗੀਆਂ।
ਤੁਸੀਂ ਟੌਪ ਜਿਹੜੇ 50 ਪਾਵਰਫੁਲ ਨੇ, ਤਾਂ ਲੋਕਾਂ ਨੇ ਮੈਗਜ਼ੀਨ ਪੜ੍ਹ ਕੇ ਜਾਂ ਕਿਸੇ ਕਿੱਥੇ ਕਿੱਥੇ ਪਲੇਟਫਾਰਮ ਤੇ ਦੇਖਣਗੇ, ਉਹ ਤਾਂ ਦੇਖ ਹੀ ਲੈਣਾ। ਤੁਸੀਂ ਇਹਦੇ ਵਿੱਚੋਂ ਜਿਹੜੇ ਪੰਜ ਟੌਪ ਦੇ ਉਹਨਾਂ ਬਾਰੇ ਥੋੜਾ ਬਰੀਫ ਕਰ ਦਿਓ, ਇਹਨਾਂ ਨੂੰ ਦਿਖਾ ਕੇ ਕੈਮਰੇ ਦੇ ਸਾਹਮਣੇ ਕਿ ਕਿਹੜੇ ਕਿਹੜੇ ਲੋਕ ਹੈ, ਪਹਿਲੇ ਤੇ ਕੌਣ ਹੈ, ਦੂਜੇ ਤੇ ਕੌਣ ਹੈ, ਇਹਨੂੰ ਖੋਲ ਕੇ ਤੁਸੀਂ ਐਕਸਪਲੇਨ ਕਰ ਦਿਓ।
ਸਾਡੇ ਵੱਲੋਂ ਦੇਖੋ ਜੀ, ਨੰਬਰ 1 ਤੇ ਜਿਹੜੇ ਹੈਗੇ ਆ ਇਸ ਮੈਗਜ਼ੀਨ ਦੇ ਵਿੱਚ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ bhagwant mann ਹੈਗੇ ਆ, ਤੇ ਉਸ ਤੋਂ ਬਾਅਦ ਅਸੀਂ ਜਿਹੜੇ ਨੰਬਰ 2 ਤੇ ਸਾਡੇ ਵੱਲੋਂ ਨਿਕਲੇ ਆ ਉਹ ਸਰਦਾਰ joginder singh ugrahan, ਜਿਹੜੇ ਆਪਣੇ ਕਿਸਾਨ ਯੂਨੀਅਨ ਦੇ ਲੀਡਰ ਹੈਗੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ, ਉਹ ਨੰਬਰ 2 ਤੇ ਹੈਗੇ ਆ। ਨੰਬਰ 3 ਤੇ ਮਿਸਟਰ ਗੌਰਵ ਯਾਦਵ, ਜਿਹੜੇ dgp punjab police ਹੈਗੇ ਆ, ਕਿਉਂਕਿ ਪੰਜਾਬ ਪੁਲਿਸ ਵੀ ਇੱਕ ਆਰਗੇਨਾਈਜ਼ਡ ਫੋਰਸ ਜਿਹੜੀ ਹੈਗੀ ਹੈ ਬਹੁਤ ਤਾਕਤਵਰ ਹੈਗੀ ਹੈ, ਉਹਨੂੰ ਰਿਪਰੈਜ਼ੈਂਟ ਕਰਦੇ ਆ। ਤੇ ਉਸ ਤੋਂ ਇਲਾਵਾ ਚੌਥੇ ਨੰਬਰ ਤੇ ਆਪਣੇ ਅਕਾਲੀ ਦਲ ਦੇ ਪ੍ਰਧਾਨ ਸ੍ਰੀ ਸੁਖਬੀਰ ਸਿੰਘ ਬਾਦਲ, ਤੇ ਪੰਜਵੇਂ ਨੰਬਰ ਤੇ ਅਸੀਂ ਜਿਹੜੇ ਡੇਰਾ ਰਾਧਾ ਸੁਆਮੀ ਦੇ ਹੈੱਡ ਹੈਗੇ ਆ ਸ੍ਰੀ gurwinder singh dhillon, ਇਹਨਾਂ ਨੂੰ ਅਸੀਂ ਮਤਲਬ ਸਾਡੇ ਹਿਸਾਬ ਦੇ ਨਾਲ ਇਸ ਪੰਜ ਪੰਜਾਬ ਦੇ ਸਭ ਤੋਂ ਪਾਵਰਫੁਲ ਵਿਅਕਤੀ ਹੈਗੇ।
ਬਾਕੀ ਪੰਜਾਹਾਂ ਬਾਰੇ ਜੇ ਕਿਸੇ ਨੇ ਪੜ੍ਹਨਾ, ਇਸ ਮੈਗਜ਼ੀਨ ਤੋਂ ਇਲਾਵਾ ਹੋਰ ਕਿਹੜੇ ਪਲੇਟਫਾਰਮ ਦੇ ਉੱਤੇ ਪੜ੍ਹਿਆ ਜਾ ਸਕਦਾ?
ਅਸੀਂ ਇਹ ਅਪਡੇਟ ਕਰ ਰਹੇ ਹੈਗੇ ਆ ਨਾਲ ਦੀ ਨਾਲ ਆਪਣੇ ਮੈਗਜ਼ੀਨ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਸਾਡਾ ਫੇਸਬੁੱਕ ਪੰਜਾਬ ਥਿੰਕਸ ਦੇ ਨਾਮ ਤੇ ਫੇਸਬੁੱਕ ਪੇਜ ਹੈਗਾ ਆਪਣਾ, ਇਸ ਤੋਂ ਇਲਾਵਾ ਸਾਡਾ ਟਵਿੱਟਰ ਦੇ ਉੱਪਰ ਅਕਾਊਂਟ ਹੈਗਾ ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਹੈਗਾ। ਤੇ ਜਿਹੜੇ ਵੀ ਲੋਕ ਜਿਹੜੇ ਹੈਗੇ ਆ ਇਸ ਨੂੰ ਦੇਖਣਾ ਚਾਹਣ, ਸਾਰੀ ਲਿਸਟ ਨੂੰ, ਉਹਦੇ ਬਾਰੇ ਪੜ੍ਹਨਾ ਵੀ ਚਾਹਣ, ਉਹ ਤੇ ਦੇਖ ਸਕਦੇ ਆ। ਸਾਡੀ ਕੋਸ਼ਿਸ਼ ਇਹ ਰਹੀ ਹੈਗੀ ਹੈ ਸਾਰੇ ਦੇ ਵਿੱਚ ਕਿ ਹਰ ਵਿਅਕਤੀ ਦੀ ਕੀ ਖਾਸੀਅਤ ਕੀ ਹੈ, ਉਹਦੀ ਪਾਵਰ ਕੀ ਹੈਗੀ ਹੈ, ਪਾਵਰਫੁਲ ਕਿਉਂ ਆ, ਤੇ ਉਹਦੀ ਕੋਈ ਇੱਕ ਪਿਛਲੇ 1-2 ਸਾਲ ਦੇ ਵਿੱਚ ਕੀ ਵੱਡੀ ਉਪਲਬਧੀ ਹੈ ਜਿਸ ਕਰਕੇ ਉਹ ਇਸ ਲਿਸਟ ਦੇ ਵਿੱਚ ਹੈ, ਤੇ ਨਾਲ ਦੀ ਨਾਲ ਹੀ ਉਸ ਦੀਆਂ ਕੀ ਚੈਲੰਜਸ ਕੀ ਆ ਉਹਦੀ ਪਾਵਰ ਨੂੰ, ਜਾਂ ਉਹਦੇ ਵਿੱਚ ਘਾਟਾਂ ਕੀ ਆ, ਉਹ ਵੀ ਨਾਲ ਲਿਖਣ ਦੀ ਕੋਸ਼ਿਸ਼ ਕੀਤੀ ਹੈਗੀ। ਕੋਸ਼ਿਸ਼ ਕੀਤੀ ਹੈ ਕਿ ਬੈਲੈਂਸ ਹੋਵੇ।
ਵੀ ਬੰਦਾ ਪਹਿਲੇ ਤੋਂ 50 ਤੇ ਕਿਵੇਂ ਜਾ ਸਕਦਾ, ਖਿਸਕ ਸਕਦਾ, ਇਹ ਵੀ ਦੱਸਿਆ।
ਬਿਲਕੁਲ ਬਿਲਕੁਲ, ਡੈਫੀਨਿਟਲੀ, ਹਾਂ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਪ੍ਰੋਫੈਸਰ harjeshwar Singh ji, ਜਿਹੜੇ ਇਸ ਮੈਗਜ਼ੀਨ ਦੇ ਮੁੱਖ ਸੰਪਾਦਕ ਦੇ ਤੌਰ ਤੇ ਕੰਮ ਕਰ ਰਹੇ ਨੇ ਔਰ ਪੂਰੇ ਦਾ ਪੂਰਾ ਇਹ ਮੈਗਜ਼ੀਨ ਪੰਜਾਬ ਥਿੰਕਸ ਨਾਮ ਦਾ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਵੀ ਤੁਸੀਂ ਸਰਚ ਕਰੋਗੇ ਪੰਜਾਬ ਥਿੰਕਸ ਤਾਂ ਦੇਖਿਆ ਜਾ ਸਕਦਾ।
ਉੱਥੇ ਵੀ ਇਸ ਬਾਰੇ ਜਾਣਕਾਰੀ ਮਿਲੇਗੀ ਔਰ ਮੈਗਜ਼ੀਨ ਵੀ ਤੁਹਾਡੇ ਤੱਕ ਪੁੱਜਣਾ ਸ਼ੁਰੂ ਹੋਵੇਗਾ। ਹੁਣ ਤੁਸੀਂ ਮੈਗਜ਼ੀਨ ਨੂੰ ਪੜ੍ਹ ਕੇ ਦੱਸਣਾ ਹੈ ਕਿ ਇਸ ਮੈਗਜ਼ੀਨ ਦੇ ਵਿੱਚ ਜਿਹੜੇ ਟੌਪ ਦੇ 50 ਜਾਂ 50 ਤਾਕਤਵਰ ਸਭ ਤੋਂ ਪੰਜਾਬ ਦੇ ਲੋਕਾਂ ਦੀ ਲਿਸਟ ਦਿੱਤੀ ਗਈ ਹੈ, ਇਸ ਦੇ ਲਈ ਤੁਸੀਂ ਕਿਸ ਨੂੰ ਕਿੰਨਵਾਂ ਨੰਬਰ ਦੇਣਾ ਚਾਹੁੰਦੇ ਹੋ, ਕਿੰਨਵਾਂ ਰੈਂਕ ਦੇਣਾ ਚਾਹੁੰਦੇ ਹੋ, ਆਪਣੇ ਮੁਤਾਬਕ ਵੀ ਟਿੱਪਣੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.